ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਪਰਮਾਤਮਾ ਨੇ ਹਰ ਇਨਸਾਨ ਨੂੰ ਕੋਈ ਨਾ ਕੋਈ ਕਲਾ ਦਿੱਤੀ ਹੈ, ਕਿਸੇ ਨੂੰ ਗਾਉਣ ਦੀ ਕਲਾ, ਕਿਸੇ ਨੂੰ ਐਕਟ ਕਰਨ ਦੀ ਕਲਾ, ਲੇਕਿਨ ਕਿਸੇ ਨੂੰ ਜਿਹੜੀ ਕਲਾ ਹੈ ਉਹ ਸੋਹਣਾ ਚਿਹਰਾ ਦਿੱਤਾ ਹੈ। ਉਹ ਸੋਹਣੇ ਚਿਹਰੇ ਦੇ ਨਾਲ ਹੀ ਉਸ ਨੂੰ ਕੰਮ ਮਿਲ ਜਾਂਦਾ ਹੈ, ਉਹ ਦੁਨੀਆ ਦੇ ਵਿੱਚ ਫੇਮਸ ਹੋ ਜਾਂਦਾ ਹੈ। ਅੱਜ ਸਾਡੇ ਨਾਲ ਉਹ ਪਰਸਨੈਲਿਟੀ ਨੇ ਜਿਨ੍ਹਾਂ ਨੇ ਬਾਲੀਵੁੱਡ ਫਿਲਮਾਂ ਦੇ ਵਿੱਚ ਇੱਕ ਦਿੱਗਜ ਕਲਾਕਾਰਾਂ ਨਾਲ ਤਾਂ ਕੰਮ ਕੀਤਾ ਹੀ ਕੀਤਾ, ਨਾਲ ਉਹਨਾਂ ਨੇ ਇੱਕ ਸਿੱਖ ਮਾਡਲ ਦੇ ਰੂਪ ਵਿੱਚ ਚੰਗੀ ਪਹਿਚਾਣ ਬਣਾਈ ਹੈ। ਮੇਰੀ ਮੁਰਾਦ ਜਸਲੀਨ ਸਿੰਘ ਭੱਲਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਕੀ ਹਾਲ ਹੈ ਭਾਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ?
ਹਾਂਜੀ, ਵਧੀਆ ਭਾਜੀ। ਅਹ ਭੱਲਾ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਆਪਣੀ ਲਾਈਫ ਦੇ ਬਾਰੇ ਦੱਸੋ, ਤੁਹਾਡੀ ਲਾਈਫ ਦੇ ਵਿੱਚ ਸ਼ੁਰੂਆਤੀ ਦਿਨ ਕਿਸ ਤਰ੍ਹਾਂ ਦੇ ਸੀਗੇ, ਤੁਸੀਂ ਕਿਸ ਤਰ੍ਹਾਂ ਤੁਸੀਂ ਅੱਗੇ ਇਹ ਫਿਲਮ ਇੰਡਸਟਰੀ ਦੇ ਵਿੱਚ ਆਏ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਦੱਸੋਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਜਸਲੀਨ ਸਿੰਘ ਭੱਲਾ। ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਮੈਂ ਲੁਧਿਆਣੇ ਸ਼ਹਿਰ ਤੋਂ ਬਿਲੋਂਗ ਕਰਦਾ। ਸੋ ਮੇਰੇ ਜੇ ਕਰੀਅਰ ਦੀ ਸਟਾਰਟਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਰਾਂ ਵਿੱਚ ਸਭ ਤੋਂ ਪਹਿਲਾਂ ਮੈਂ ਕਰੀਅਰ ਸਟਾਰਟ ਕੀਤਾ ਸੀ as a modelling, Sikh model. ਸੋ ਉਸ ਤੋਂ ਬਾਅਦ ਬੈਕ ਟੂ ਬੈਕ ਸ਼ੂਟਸ ਮਿਲੇ ਮੈਨੂੰ, ਫੈਸ਼ਨ ਸ਼ੋਜ਼ ਕੀਤੇ ਮੈਂ ਲੁਧਿਆਣੇ ਦੇ ਵੀ ਤੇ ਇਸ ਤੋਂ ਇਲਾਵਾ ਨੈਸ਼ਨਲ ਲੈਵਲ ਤੇ ਵੀ ਕੀਤੇ, ਇੰਟਰਨੈਸ਼ਨਲ ਲੈਵਲ ਤੇ ਵੀ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਦਾ ਤਾਂ ਮੈਂ ਕੁਝ ਪ੍ਰਿੰਟਸ ਐਡ ਸ਼ੂਟਸ ਕੀਤੇ ਨੇ। Then ਦੋ ਹਜ਼ਾਰ ਸਤਾਰਾਂ 'ਚ ਮੈਨੂੰ ਮੂਵੀ ਕਰਨ ਦਾ ਮੌਕਾ ਮਿਲਿਆ ਇਨ ਬਾਲੀਵੁੱਡ। ਇਸ ਤੋਂ ਪਹਿਲਾਂ ਮੈਂ ਮਿਊਜ਼ਿਕ ਵੀਡੀਓ ਐਲਬਮਸ ਕਰ ਚੁੱਕਿਆ ਸੀਗਾ। ਉਹਦੇ ਬਿਹਾਫ ਤੇ ਮੈਨੂੰ ਦੋ ਹਜ਼ਾਰ ਸਤਾਰਾਂ 'ਚ ਅਭਿਸ਼ੇਕ ਬੱਚਨ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਡਾਇਰੈਕਟਰ ਆਫ ਅਨੁਰਾਗ ਕਸ਼ਯਪ। ਸੋ ਵਿੱਕੀ ਕੌਸ਼ਲ ਜੀ ਵੀ ਨੇ ਉਹ 'ਚ, ਤਾਪਸੀ ਪੰਨੂ ਵੀ ਨੇ। Then ਉਸ ਤੋਂ ਬਾਅਦ ਮੈਂ ਆਪਣੇ ਇਸ ਚੀਜ਼ ਨੂੰ ਦੇਖਿਆ, ਰਿਲੇਟ ਕੀਤਾ ਕਿ ਕਿਉਂ ਨਾ ਬਿਜ਼ਨਸ ਵੱਲ ਵੀ ਫੋਕਸ ਕੀਤਾ ਜਾਵੇ। So now I am doing my own business. ਵੀਰ ਜੀ, ਸਭ ਤੋਂ ਪਹਿਲਾਂ ਤਾਂ ਜੇ ਮੈਂ ਗੱਲ ਕਰਦਾ, ਮੈਂ ਖਾਲਸਾ ਕਾਲਜ ਤੋਂ ਪਾਸ ਆਊਟ ਹਾਂ। Then ਉਸ ਤੋਂ ਬਾਅਦ ਮੈਂ as a Sikh model try ਕੀਤਾ ਕਿ ਮਾਡਲਿੰਗ 'ਚ ਟਰਾਈ ਕੀਤਾ ਜਾਵੇ। ਪ੍ਰਿੰਟ ਸ਼ੂਟਸ ਕਰਵਾਏ, ਜਿਹੜਾ ਕਿ ਇੱਕ ਹਰ ਮਾਡਲ ਕਰਵਾਉਂਦਾ ਵਾ, ਮੈਂ ਵੀ ਕਰਵਾਇਆ। ਉਸ ਤੋਂ ਬਾਅਦ ਮੈਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਪ੍ਰਿੰਟ ਸ਼ੂਟਸ ਮਿਲ ਗਏ, ਐਡ ਸ਼ੂਟਸ ਮਿਲੀਆਂ, ਜਿਹਦੇ ਕਰਕੇ ਮੇਰੇ ਦੋਸਤਾਂ ਰਾਹੀਂ ਮੈਨੂੰ ਪਤਾ ਲੱਗਿਆ ਕਿ ਮੇਰੇ ਪੋਸਟਰ ਲੁਧਿਆਣੇ ਸ਼ਹਿਰ ਦੇ ਵਿੱਚ ਮਾਰਕੀਟ 'ਚ ਲੱਗੇ ਹੈ। ਸੋ ਮੈਨੂੰ ਇੱਕ ਬਹੁਤ ਸੋਹਣਾ ਹੌਸਲਾ ਮਿਲਿਆ ਅੱਗੇ ਕੰਮ ਕਰਨ ਦਾ, ਜਿਹਦੇ ਕਰਕੇ ਫਿਰ ਆਪਾਂ ਰੁਕੇ ਨਹੀਂ, ਗੱਡੀ ਖਿੱਚੀ ਰੱਖੀ ਫਿਰ।
ਅਹ ਇੱਕ ਨਾ ਬਹੁਤ ਅਹ ਵੱਡਾ ਸ਼ੋਅ ਹੋਇਆ ਸੀਗਾ ਮਿਸਟਰ ਸਿੰਘ ਇੰਟਰਨੈਸ਼ਨਲ। ਮਿਸਟਰ ਸਿੰਘ ਇੰਟਰਨੈਸ਼ਨਲ ਦੇ ਵਿੱਚ ਤੁਸੀਂ ਇੱਕ ਅੱਛੀ ਪੋਜੀਸ਼ਨ ਬਣਾ ਲਈ ਸੀ, ਇੱਕ ਅੱਛੇ ਟੌਪ ਫਾਈਵ ਵਿੱਚ ਚਲੇ ਗਏ ਸੀਗੇ, ਤੇ ਉਸ ਟੌਪ ਫਾਈਵ ਵਿੱਚ ਜਾਣ ਦਾ ਸਫ਼ਰ ਤੁਹਾਡਾ ਕਿਸ ਤਰ੍ਹਾਂ ਤੁਹਾਨੂੰ ਤੁਹਾਡਾ ਸ਼ੁਰੂਆਤ ਹੋਈ, ਤੁਹਾਡੀ ਉਸ ਟੌਪ ਫਾਈਵ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਪਹੁੰਚੇ ਸੀਗੇ?
ਅ, ਵੀਰ ਜੀ, ਸਾਰੇ ਜਣੇ ਜਿੱਦਾਂ ਆਡੀਸ਼ਨ ਦਿੰਦੇ ਨੇ, ਹਰ ਸ਼ਹਿਰਾਂ 'ਚ ਆਡੀਸ਼ਨ ਹੁੰਦੇ ਆ ਮਿਸਟਰ ਪੰਜਾਬ ਦੇ। ਸੋ ਆਪਣਾ ਵੀ ਉੱਥੇ ਹੋਇਆ।
ਲਾਸਟ ਟਾਈਮ ਮੈਂ ਰਿਜੈਕਟ ਹੋਇਆ ਸੀਗਾ, ਮੈਨੂੰ ਯਾਦ ਹੈ। ਸੋ ਇਸ ਵਾਰੀ ਮੈਂ ਇੰਨੀ ਤਿਆਰੀ ਕਰਕੇ ਗਿਆ ਸੀਗਾ ਕਿ ਰਿਜੈਕਟ ਨਹੀਂ ਹੋਣਾ, ਮੇਰੇ ਕੋਲ ਇੱਕ ਹੀ ਮੌਕਾ ਵਾ। ਦੋ ਹਜ਼ਾਰ ਸੋਲਾਂ 'ਚ ਮੈਂ ਜਦੋਂ ਆਡੀਸ਼ਨ ਦਿੱਤਾ ਲੁਧਿਆਣੇ ਵਿੱਚ, ਉਹੀ ਜੱਜਿਸ ਨੇ ਮੈਨੂੰ ਅਸੈਪਟ ਕੀਤਾ ਜਿਨ੍ਹਾਂ ਨੇ ਲਾਸਟ ਟਾਈਮ ਮੈਨੂੰ ਰਿਜੈਕਟ ਕੀਤਾ ਸੀਗਾ। ਸੋ ਮੈਨੂੰ ਉਦੋਂ ਹੀ ਬਹੁਤ ਹੌਸਲਾ ਆਇਆ। Then ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਅੰਦਰ ਕੰਮ ਕਿਵੇਂ ਤਰ੍ਹਾਂ ਹੁੰਦਾ, ਆਪਣੀ ਨੌਲੇਜ ਦੇ ਉੱਤੇ, ਪੰਜਾਬੀ ਵਿਰਸੇ ਦੇ ਉੱਤੇ, ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਹੋਏ, ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋਏ ਤੁਸੀਂ ਅੱਗੇ ਜਾਣਾ ਉਸ ਤਰੀਕੇ ਨਾਲ। ਤੇ ਅੱਜ ਉਹੀ ਸਾਂਭ ਕੇ ਅੱਗੇ ਚੱਲਦੇ ਫਿਰਦੇ ਹਾਂ।
ਉਸ ਕੰਪੀਟੀਸ਼ਨ ਵਿੱਚ ਤੁਸੀਂ ਕਿੰਨਵੇਂ ਸਥਾਨ ਦੇ ਉੱਤੇ ਆਏ ਸੀਗੇ?
ਮੈਂ ਟੌਪ ਫਾਈਵ ਦੇ ਵਿੱਚ ਸੀਗਾ ਵੀਰ ਜੀ ਉਹਦੇ ਵਿੱਚ। ਸੋ ਮੈਨੂੰ ਅੱਜ ਵੀ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਹਿੰਦੇ ਹੋਏ ਕਿ ਮੈਂ ਅੱਜ ਆਪਣੇ ਆਪ ਨੂੰ ਟੌਪ ਫਾਈਵ ਦਾ ਨਹੀਂ ਸਮਝਦਾ। ਮੈਨੂੰ ਅੱਜ ਵੀ ਜਿਹੜੇ ਨਾਮ ਤੋਂ ਜਾਣਿਆ ਜਾਂਦਾ, ਮਿਸਟਰ ਪੰਜਾਬ ਦੇ ਨਾਮ ਤੋਂ ਜਾਂਦਾ ਜਾਣਿਆ ਜਾਂਦਾ, because ਇਹ ਪਲੈਟਫਾਰਮ ਹੀ ਇੰਨਾ ਵੱਡਾ ਵਾ। ਡਿਪੈਂਡ ਨਹੀਂ ਕਰਦਾ ਕਿ ਵੀਰ ਜੀ ਤੁਸੀਂ ਪਹਿਲੇ ਨੰਬਰ 'ਤੇ ਆਉਂਦੇ ਹੋ, ਦੂਜੇ ਨੰਬਰ 'ਤੇ ਆਉਂਦੇ ਹੋ, ਤੀਜੇ ਨੰਬਰ 'ਤੇ ਆਉਂਦੇ ਹੋ। ਡਿਪੈਂਡ ਕਰਦਾ ਕਿ ਤੁਸੀਂ ਦਸਵੇਂ ਨੰਬਰ 'ਤੇ ਰਹਿ ਕੇ ਵੀ ਆਪਣੇ ਆਪ ਨੂੰ ਅੱਗੇ ਵਿਰਸਾ ਸਾਂਭ ਕੇ ਕਿੱਦਾਂ ਰੱਖਦੇ ਹੋ, ਆਪਣੇ ਆਪ ਨੂੰ ਆਡੀਅੰਸ ਪੋਜ਼ੀਟਿਵ ਮੈਸੇਜ ਜੋੜ ਕੇ ਉਹਨਾਂ ਨਾਲ ਜੁੜ ਕੇ ਕਿੱਦਾਂ ਰਹਿੰਦੇ ਹੋ, ਉਹਨਾਂ ਦੇ ਕੰਮ ਕਿੱਦਾਂ ਆ ਸਕਦੇ ਹੋ। So this is a big thing in this.
ਇਹੋ ਜਿਹੇ ਪਲੇਟਫਾਰਮ ਦੇ ਉੱਤੇ ਟੌਪ ਦਸ ਦੇ ਵਿੱਚ ਹੀ ਪਹੁੰਚਣਾ ਬੜਾ ਮੁਸ਼ਕਲ ਹੈ, ਤੁਸੀਂ ਫਿਰ ਵੀ ਟੌਪ ਪੰਜ ਦੇ ਵਿੱਚ ਚਲੇ ਸੀਗੇ ਚਲੇ ਗਏ ਸੀਗੇ। ਜਦੋਂ ਤੋਂ ਸਾਨੂੰ ਪਤਾ ਲੱਗਾ ਕਿ ਤੁਸੀਂ ਟੌਪ ਪੰਜ ਵਿੱਚ ਆ ਚੁੱਕੇ ਆ, ਤੁਹਾਡੀਆਂ ਕਾਫੀ ਸਾਰੀਆਂ ਐਕਸਪੈਕਟੇਸ਼ਨਸ ਹੋ ਗਈਆਂ ਸੀਗੀਆਂ, ਤੁਹਾਡੇ ਮਿਹਨਤ ਵੀ ਤੁਸੀਂ ਬਹੁਤ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਉਸ ਟਾਈਮ ਦੇ ਵਿੱਚ ਕੀ ਇਹੋ ਜਿਹਾ ਕਾਰਨ ਹੋਇਆ ਸੀਗਾ ਕਿ ਜਿਹੜਾ ਤੁਸੀਂ ਅੱਗੇ ਸਿਲੈਕਟ ਨਹੀਂ ਹੋ ਸਕੇ?
ਵੀਰ ਜੀ ਦੇਖੋ, ਇਹ ਤਾਂ ਜਿਹੜੇ ਜੱਜਿਸ ਬੈਠੇ ਆਪਣੇ ਤੋਂ ਵੱਡੇ ਨੇ, ਜਿਹੜੇ ਐਕਟਰ ਨੇ ਬਹੁਤ ਵੱਡੇ, ਇਹ ਉਹਨਾਂ ਦੀ ਅੱਖ ਹੈ, ਇਹ ਉਹਨਾਂ ਦੀ ਪਰਖ ਹੈ, ਜਿਨ੍ਹਾਂ ਨੇ ਕੁਝ ਦੇਖ ਕੇ ਕਿਸੇ ਨੂੰ ਪਲੱਸ ਤੇ ਮਾਈਨਸ ਦੇਖਿਆ ਹੋਊਗਾ, ਕੀਤਾ ਹੋਊਗਾ। ਤਿਆਰੀ ਤਾਂ ਹਰ ਮਾਂ ਦਾ ਪੁੱਤ ਕਰਕੇ ਜਾਂਦਾ ਹੈ ਕਿ ਮੈਂ ਜਿੱਤ ਕੇ ਆਵਾਂ। ਸੋ ਅਸੀਂ ਵੀ ਕਰਕੇ ਗਏ ਪੂਰੀ ਤਿਆਰੀ ਕਿ ਹਾਂ ਜਿੱਦਾਂ ਕਰਕੇ ਆਈਏ। ਤੇ ਜੇ ਮੈਂ VOTING ਦੀ ਗੱਲ ਕਰਾਂ, VOTING ਦਾ ਵੀ ਸਾਰਿਆਂ ਨੇ, ਸਾਰੇ ਮੀਡੀਆ ਚੈਨਲ ਵਾਲਿਆਂ ਨੇ, ਈਵਨ ਤੁਸੀਂ ਵੀ ਬਹੁਤ ਗੱਜ ਵੱਜ ਕੇ ਸਪੋਰਟ ਕੀਤੀ ਮੈਨੂੰ ਉਸ ਟਾਈਮ, ਤੇ ਪੂਰੇ ਲੁਧਿਆਣੇ ਸ਼ਹਿਰ ਨੇ, ਈਵਨ ਦਿੱਲੀਓਂ ਵੀ ਪੂਰੀ ਸਪੋਰਟ ਆਈ ਹੈ ਹਰ ਪਾਸਿਓਂ। ਸੋ ਸਪੋਰਟ ਪਾਸਿਓਂ, ਵੋਟ ਪਾਸਿਓਂ ਕੋਈ ਕਮੀ ਨਹੀਂ ਸੀਗੀ। ਇਹ ਤਾਂ ਜੱਜਿਸ ਦੀ ਅੱਖ ਹੈ, ਮੇਬੀ ਸ਼ਾਇਦ ਮੇਰੇ 'ਚ ਕੋਈ ਕਮੀ ਦਿਖੀ ਹੋਊਗੀ ਜਿਸ ਕਾਰਨ ਉਹਨਾਂ ਨੇ ਮੈਨੂੰ ਟੌਪ ਫਾਈਵ 'ਚ ਰੱਖਣਾ ਡਿਜ਼ਰਵ ਕੀਤਾ। ਸੋ ਅੱਜ ਮੈਨੂੰ ਉਸ ਗੱਲ ਦਾ ਕੋਈ ਵੀ ਰਿਗਰੈਟ ਨਹੀਂ ਹੈ। ਉਸ ਤੋਂ ਬਾਅਦ ਮੈਨੂੰ ਮੂਵੀ ਮਿਲੀ, ਮੈਨੂੰ ਇਸ ਗੱਲ ਦਾ ਬਹੁਤ ਮਾਣ ਮਹਿਸੂਸ ਹੈ ਕਿ ਸ਼ਾਇਦ ਉਹਦੀ ਬਦੌਲਤ ਹੀ ਹੈ। ਜਦੋਂ ਬੰਦਾ ਲੱਗੇ ਰਵੇ ਲੱਗੇ ਰਵੇ, ਸ਼ਾਇਦ ਜਦੋਂ ਫਸਟ ਆ ਜਾਂਦਾ ਬੰਦਾ, ਉਹ ਕਹਿੰਦਾ ਯਾਰ ਮੈਂ ਪਾ ਲਿਆ ਸਾਰਾ ਕੁਝ, ਠੰਡਾ ਹੋ ਕੇ ਬਹਿ ਜਾਂਦਾ। ਮੇਰੇ ਹਿਸਾਬ ਨਾਲ ਗਰਮੀ ਰਹਿਣੀ ਬਹੁਤ ਜ਼ਰੂਰੀ ਹੈ।
ਜੀ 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 ਇਸ ਸ਼ੋਅ ਦੇ ਵਿੱਚ ਟੌਪ ਪੰਜ ਦੇ ਵਿੱਚੋਂ ਜਦੋਂ ਤੁਸੀਂ ਨਹੀਂ ਸਿਲੈਕਟ ਹੋਏ ਸੀਗੇ, ਫਿਰ ਸਾਨੂੰ ਸਾਨੂੰ ਯਾਦ ਸੀਗਾ ਵੀ ਕਿ ਤੁਹਾਨੂੰ ਇੱਕ ਨਾ ਬਾਲੀਵੁੱਡ ਦਾ ਇੱਕ ਦਿੱਗਜ ਕਲਾਕਾਰ ਜਿਹੜਾ ਕਿ ਮਹਾਨਾਇਕ ਨੇ, ਉਹਨਾਂ ਦੇ ਬੇਟੇ ਨਾਲ ਮੂਵੀ ਕਰਨ ਦਾ ਕੰਮ ਮਿਲਿਆ ਸੀਗਾ, ਜਿਹਨੂੰ ਕਹਿ ਸਕਦੇ ਆਖਿਆ ਕਹਿ ਸਕਦੇ ਆਪਾਂ ਅਮਿਤਾਭ ਬੱਚਨ ਦੇ ਬੇਟੇ ਅਭਿਸ਼ੇਕ ਬੱਚਨ ਨਾਲ ਵੀ ਇਹਨਾਂ ਨੇ ਮੂਵੀ ਦੇ ਵਿੱਚ ਕੰਮ ਕੀਤਾ। ਅਭਿਸ਼ੇਕ ਬੱਚਨ ਨਾਲ ਜਿਹੜੀ ਮੂਵੀ ਉਹ ਤੁਹਾਨੂੰ ਕਿਸ ਤਰ੍ਹਾਂ ਮਿਲੀ ਸੀਗੀ ਤੇ ਉਹਨਾਂ ਨਾਲ ਕੰਮ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋਇਆ?
ਮੈਂ ਵੀਰ ਜੀ ਬੈਠਾ ਹੋਇਆ ਸੀਗਾ ਘਰੇ ਆਪਣੇ ਦੋਸਤ ਦੇ ਨਾਲ। ਸੋ ਮੇਰਾ ਦੋਸਤ ਬੈਠੇ ਬੈਠੇ ਮੈਨੂੰ ਫੋਨ ਆਉਂਦਾ, ਕਹਿੰਦੇ ਕਿ ਜਸਲੀਨ ਜੀ ਆਪ ऐसे ऐसे मॉडलिंग के लिए कर रहे हो? मैं कहा हाँ जी जी। सो हमारे यहाँ पे शूट चल रहे हैं, आप यहाँ पे आना चाहते हो ऑडिशन देने के लिए? ਮੈਨੂੰ ਦੋਸਤ ਕਹਿੰਦਾ ਯਾਰ ਚੱਲ ਜਾ। ਮੈਂ ਕਿਹਾ ਛੱਡ ਯਾਰ, ਕੀ ਜਾਣਾ, ਕੋਈ ਗੱਲ ਨਹੀਂ। ਕਹਿੰਦਾ ਨਹੀਂ ਚੱਲ ਜਾ, ਕਹਿੰਦਾ ਜਿੱਥੇ ਇੰਨੀ ਜਗ੍ਹਾ ਜਾਣਾ ਉੱਥੇ ਚੱਲ ਜਾ। ਸੋ ਮੈਂ ਚਲਾ ਗਿਆ, ਘਰ ਦੇ ਪੰਜ ਮਿੰਟ ਦੀ ਦੂਰੀ ਤੇ। ਕੋਈ ਟੈਨਸ਼ਨ ਨਹੀਂ ਸੀ ਕਿ ਕੀ ਹੋਣਾ ਅੱਗੇ, ਕਿਸ ਇੰਨੇ ਵੱਡੇ ਲੈਵਲ ਦਾ ਕੀ ਹੈ, ਮੈਨੂੰ ਪਤਾ ਨਹੀਂ ਸੀਗਾ। ਜਦੋਂ ਗਿਆ, ਉਹਨਾਂ ਨੇ ਇੱਕ ਵਾਰ, ਦੋ ਵਾਰ, ਤਿੰਨ ਵਾਰ ਕੈਮਰੇ ਤੇ ਬਾਈਟ ਲਿੱਤੀ, ਆਡੀਸ਼ਨ ਲਿੱਤੀ। ਕੁੜੀ ਦੇ ਭਰਾ ਵਾਸਤੇ ਚਾਹੀਦਾ ਸੀਗਾ, ਤੇ ਉਹਨਾਂ ਦੀ ਹੁਣ ਅੱਗੇ ਸੀਗੀ ਪਲੈਨਿੰਗ ਕਿ ਕੁੜੀ ਦੇ ਭਰਾ ਲਈ ਸੈੱਟ ਹੋਏਗਾ ਲਈ ਮੁੰਡੇ ਦੇ ਭਰਾ ਲਈ ਉਹਨਾਂ ਨੇ ਸਿਲੈਕਟ ਕਰ ਲਿਆ। ਮੈਨੂੰ ਬਾਅਦ ਚੋਂ ਕਾਲ ਆਉਂਦਾ, ਹਫਤੇ ਦਸ ਦਿਨ ਤੱਕ ਮੈਨੂੰ ਪਤਾ ਲੱਗਦਾ ਕਿ ਨਹੀਂ ਯਾਰ, ਇਹ ਤਾਂ ਪਲੈਟਫਾਰਮ ਹੀ ਬਹੁਤ ਵੱਡਾ ਹੈ। ਅੰਮ੍ਰਿਤਸਰ ਤੋਂ ਫੋਨ ਆਉਂਦਾ, ਤੁਸੀਂ ਮੂਵੀ ਲਈ ਸਿਲੈਕਟ ਹੋ ਗਏ ਹੋ, ਅਭਿਸ਼ੇਕ ਬੱਚਨ ਇਹਦੇ ਨਾਲ ਤੁਹਾਡੇ ਉਹਨਾਂ ਦੇ ਬ੍ਰਦਰ ਬਣੋਗੇ। ਸੋ ਮੇਰਾ ਖੁਸ਼ੀ ਦਾ ਟਿਕਾਣਾ ਨਹੀਂ ਸੀਗਾ ਕਿ ਮਤਲਬ ਕਿ ਮੈਂ ਤਾਂ ਜਸਟ ਨਾਰਮਲੀ ਆਡੀਸ਼ਨ ਦੇ ਕੇ ਆਇਆ ਕਿ ਇੱਦਾਂ ਦੀ ਗੱਲਬਾਤ ਕਿੱਦਾਂ ਹੋ ਸਕਦੀ ਹੈ।
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜਦੋਂ ਤੁਹਾਨੂੰ ਪਤਾ ਪਤਾ ਲੱਗਾ ਕਿ ਤੁਸੀਂ ਅਭਿਸ਼ੇਕ ਦੇ ਨਾਲ ਕੰਮ ਕਰ ਰਹੇ ਹੋ?
ਬਹੁਤ ਵਧੀਆ ਵੀਰ ਜੀ, ਉਹ ਖੁਸ਼ੀ ਮਤਲਬ ਐਕਸਪ੍ਰੈਸ ਨਹੀਂ ਕੀਤੀ ਜਾ ਸਕਦੀ। ਜਦੋਂ ਤੁਸੀਂ ਇੱਕ ਚੀਜ਼ ਨੂੰ ਸੋਚੋ ਕਿ ਹਾਂ ਯਾਰ, ਇੱਕ ਨੋਰਮਲ ਜੇ ਘਰ ਦਾ ਬੰਦਾ ਇੱਕ ਬੈਠਿਆ ਜਿਹਨੇ ਕੋਈ ਸੋਚਿਆ ਨਹੀਂ ਸੀ ਇੱਦਾਂ ਦਾ ਕਿ ਕੰਮ ਇੱਦਾਂ ਦਾ ਕਰਨਾ ਵੀ ਹੈ, ਬਟ ਸਟਿਲ ਤੁਸੀਂ ਉਹਨੂੰ ਲੈਵਲ ਤੋਂ ਮਤਲਬ ਕਿ ਹਾਂ ਅੰਮ੍ਰਿਤਸਰ ਆਉਣਾ, ਤੁਸੀਂ ਅੱਜ ਲੋਕਾਂ ਦਾ ਸੁਪਨਾ ਹੈ ਜਿਨ੍ਹਾਂ ਨਾਲ ਫੋਟੋ ਕਰਾਉਣ ਦਾ, ਤੁਸੀਂ ਉਹਨਾਂ ਨਾਲ ਕੰਮ ਕਰ ਰਹੇ ਹੋ। ਮੇਰੇ ਲਈ ਅੱਜ ਵੀ ਬਹੁਤ ਵੱਡੀ ਗੱਲ ਹੈ ਕਿ ਮੈਂ ਇੰਨੇ ਵੱਡੇ ਬੰਦੇ ਨਾਲ ਕੰਮ ਕੀਤਾ। It's a big thing for me and Waheguru ਦਾ ਸ਼ੁਕਰਾਨਾ ਅੱਜ ਵੀ ਕਰਦੇ ਹਾਂ, ਕੱਲ੍ਹ ਵੀ ਕਰਦੇ ਸੀ।
ਜਦੋਂ ਤੁਸੀਂ ਉਹਨਾਂ ਨਾਲ ਮੂਵੀ ਵਿੱਚ ਕੰਮ ਕਰ ਰਹੇ ਸੀਗੇ, ਵੀ ਤੁਹਾਨੂੰ ਉਹਨਾਂ ਨਾਲ ਕੰਮ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਸੀਗਾ ਵੀ ਇੱਕ ਦਿੱਗਜ ਕਲਾਕਾਰ ਦੇ ਬੇਟੇ ਨਾਲ ਕੰਮ ਕਰ ਰਹੇ ਹੋ, ਉਹਨਾਂ ਦਾ ਨੇਚਰ, ਉਹਨਾਂ ਦਾ ਸੁਭਾਅ ਉਹ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ?
ਵੈਰੀ ਹੰਬਲ ਵੀਰ ਜੀ, ਜਿੰਨੇ ਵੱਡੇ ਕਲਾਕਾਰ ਨੇ ਇਹ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਮੈਂ ਤਾਂ ਲੈਂਦਾ ਵੀ ਹਾਂ ਕਿ ਜਿੰਨੇ ਵੱਡੇ ਕਲਾਕਾਰ ਨੇ ਇਹ ਕਿਸੇ ਗੱਲ ਤੋਂ ਹੀ ਵੱਡੇ ਕਲਾਕਾਰ ਨੇ, ਜਿੰਨੇ ਵੱਡੇ ਨੇ ਉਨੇ ਹੰਬਲ ਨੇ। ਜ਼ਰੂਰੀ ਨਹੀਂ ਕਿਸੇ ਨੇ ਫੋਟੋ ਕਰਾਉਣੀ ਹੈ, ਤੁਸੀਂ as a off camera personal ਗੱਲਾਂ ਬਾਤਾਂ ਵੀ ਕਰ ਰਹੇ ਹੋ। ਕੋਈ ਮਤਲਬ ਨਹੀਂ ਹੈ ਵੀਰ ਜੀ ਕਿ ਹਾਂ ਕੈਮਰੇ ਦੇ ਨਾਲ ਹੀ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ, ਉਸ ਤੋਂ ਇਲਾਵਾ ਨਹੀਂ। ਉਸ ਤੋਂ ਇਲਾਵਾ ਭਾਜੀ ਪਰਸਨਲ ਟਾਕ ਚੱਲ ਰਹੀਆਂ, ਬੈਠੇ ਆ, ਘਰ ਦੀਆਂ ਇੱਧਰ ਉੱਧਰ ਦੀ ਗੱਲਾਂ, ਪੰਜਾਬ ਦੀਆਂ ਗੱਲਾਂ ਚੱਲ ਰਹੀਆਂ ਨੇ। ਪੰਜਾਬ 'ਚ ਸ਼ੂਟ ਹੋ ਰਿਹਾ ਸੀ ਅੰਮ੍ਰਿਤਸਰ 'ਚ, ਹੋਰ ਗੱਲਾਂ ਚੱਲ ਰਹੀਆਂ ਇੱਧਰ ਉੱਧਰ ਦੀਆਂ। ਅਭਿਸ਼ੇਕ ਭਾਜੀ ਬਹੁਤ ਜ਼ਿਆਦਾ ਡਾਊਨ ਟੂ ਅਰਥ, ਮਤਲਬ ਮੇਰੀ ਸ਼ੇਰਵਾਨੀ 'ਤੇ ਕੰਪਲੀਮੈਂਟਰੀ ਕੀਤੀ ਉਹਨਾਂ ਨੇ ਕਿ ਹਾਂ ਯਾਰ ਬਹੁਤ ਸੋਹਣੇ ਕੱਪੜੇ ਪਾਏ ਹੈ। ਈਵਨ ਮੈਂ ਆਪਣੇ ਆਨੰਦ ਕਾਰਜ ਦਾ ਪਾਇਆ ਹੋਇਆ ਸੀਗਾ ਮੈਂ ਸ਼ੇਰਵਾਨੀ, ਤਾਂ ਉੱਤੇ ਵੀ ਉਹਨਾਂ ਨੇ ਦਿੱਤਾ, ਮਤਲਬ ਟਿੱਪਣੀ ਕੀਤੀ, ਕਹਿੰਦੇ ਬਹੁਤ ਵਧੀਆ ਲੱਗਦਾ ਪਿਆ ਵਾ। ਸੋ ਮਤਲਬ ਪਰਸਨਲ ਗੱਲਾਂ ਸਾਡੀਆਂ ਜ਼ਿਆਦਾ ਹੁੰਦੀਆਂ ਸੀ ਸ਼ੂਟ ਨਾਲੋਂ ਜ਼ਿਆਦਾ। ਸੋ ਇਹ ਅੱਜ ਵੀ ਯਾਦਗਾਰ ਹੈ। ਜੇ ਮੈਂ ਵਿੱਕੀ ਵੀਰੇ ਦੀ ਗੱਲ ਕਰਾਂ, ਵਿੱਕੀ ਕੌਸ਼ਲ ਜੀ ਜਿਹੜੇ ਰਿਸਪੈਕਟਿਵ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਹੰਬਲ, ਬਹੁਤ ਜ਼ਿਆਦਾ ਹੰਬਲ, ਵਧੀਆ ਨੇਚਰ। ਮਤਲਬ ਜਦੋਂ ਵੀਰ ਜੀ ਨੂੰ ਮਤਲਬ ਇੰਨੀ ਪਹਿਚਾਣ ਵੀ ਨਹੀਂ ਸੀਗੀ, ਜਦੋਂ ਸਟਾਰਟਿੰਗ 'ਚ ਮਨਮਰਜ਼ੀਆ ਦੇ ਸ਼ੂਟ ਲਈ ਆਏ ਸੀਗੇ ਅੰਮ੍ਰਿਤਸਰ, ਅਸੀਂ ਵਾਕ ਕਰਦੇ ਸੀਗੇ ਰੋਡ 'ਤੇ, ਅਤੇ ਮਤਲਬ ਜਦੋਂ ਕੋਈ ਨਹੀਂ ਜਾਣਦਾ ਸੀ, ਉਦੋਂ ਹੀ ਮੈਂ ਵੀਰੇ ਦੇ ਅੰਦਰ ਸਪਾਰਕ ਬਹੁਤ ਜ਼ਿਆਦਾ ਦੇਖਦਾ ਸੀਗਾ ਕਿ ਬਹੁਤ ਨੈਕਸਟ ਲੈਵਲ ਸਪਾਰਕ ਹੈ ਇਸ ਆਰਟਿਸਟ ਦੇ ਅੰਦਰ, ਇਹ ਭਾਜੀ ਬਹੁਤ ਅੱਗੇ ਜਾਣਗੇ। ਉਹ ਹੋਇਆ ਵੀ ਆ ਭਾਜੀ।
ਆਪਾਂ ਹੁਣ ਥੋੜ੍ਹਾ ਜਿਹਾ ਪਿੱਛੇ ਨੂੰ ਚੱਲਦੇ ਹਾਂ। ਜਦੋਂ ਤੁਸੀਂ ਆਪਣਾ ਇੱਕ career as a Sikh model ਜੋ ਤੁਸੀਂ ਸ਼ੁਰੂ ਕੀਤਾ ਸੀਗਾ, ਤੁਹਾਡੇ ਘਰਦਿਆਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਸੀਗਾ, ਤੁਹਾਡੇ ਪੇਰੈਂਟਸ ਦਾ?
ਬਹੁਤ ਵਧੀਆ ਰਿਸਪੌਂਸ ਸੀਗਾ ਜੀ, ਕਿਉਂਕਿ ਮੈਂ ਘਰ ਵਿੱਚ ਇਕੱਲਾ ਸੀਗਾ, ਮਾਂ-ਬਾਪ ਕੋ ਭੈਣ ਭਰਾਵਾਂ ਦਾ ਵਿਆਹ ਹੋ ਗਿਆ ਸੀ, ਭਰਾ ਮੇਰਾ ਬਾਹਰ ਚਲਾ ਗਿਆ। ਸੋ ਮੈਂ ਇਕੱਲਾ ਸੀ ਅਤੇ ਮਾਂ ਬਾਪ ਲਈ ਇੱਕ ਬਹੁਤ ਜ਼ਿਆਦਾ ਇੱਕ ਪ੍ਰਾਊਡ ਮੂਮੈਂਟ ਸੀਗੀ ਕਿ ਬੇਟੇ ਦੇ ਪੋਸਟਰਸ ਲੱਗੇ ਹੈ, ਐਡ ਪ੍ਰਿੰਟ ਸ਼ੂਟਸ ਕੀਤੇ ਨੇ ਇਹਨੇ, ਅਤੇ ਮਤਲਬ ਸ਼ਹਿਰ 'ਚ ਜਿਹੜਾ ਜਾਂਦਾ ਸ਼ੋਪਿੰਗ ਕਰਨ ਲਈ, ਉਹ ਦੇਖਦਾ ਕਿ ਯਾਰ ਦੁਕਾਨ 'ਤੇ ਤੇਰੇ ਪੋਸਟਰ ਲੱਗੇ ਆ, ਵਧੀਆ ਲੱਗਦਾ, ਇੱਕ ਸੁਨੇਹਾ ਆਉਂਦਾ ਸੀ positive. So back to back ਅੱਗੇ ਕਰਦਾ ਰਿਹਾ, ਹੋਰ ਉਹਨਾਂ ਨੂੰ ਹੋਰ ਵਧੀਆ ਲੱਗਿਆ। ਫਿਰ ਬਿਊਟੀ ਪੇਜੈਂਟਸ ਵਗੈਰਾ ਹੋਰ ਕੀਤੇ, ਫੈਸ਼ਨ ਸ਼ੋਜ਼ ਕੀਤੇ, ਉਹਦੇ 'ਚ ਸ਼ੋਅ ਸਟੋਪਰ ਵਗੈਰਾ, ਗੈਂਟ ਨੋਟਿਕਾ ਬ੍ਰਾਂਡ ਦਾ ਸ਼ੋਅ ਸਟੋਪਰ ਰਹੇ ਹੋਰ। ਇਸ ਤੋਂ ਇਲਾਵਾ ਮਿਊਜ਼ਿਕ ਵੀਡੀਓ ਐਲਬਮਸ ਕੀਤੀਆਂ, ਹੌਲੀ ਹੌਲੀ ਗਾਣਿਆਂ ਦੇ ਵਿੱਚ ਕੰਮ ਕੀਤਾ, then ਹੌਲੀ ਹੌਲੀ ਫਿਰ ਮਿਸਟਰ ਪੰਜਾਬ, then ਉਸ ਤੋਂ ਇਲਾਵਾ ਹੋਰ ਮਤਲਬ ਬੈਕ ਟੂ ਬੈਕ ਜਦੋਂ ਮੂਵੀਜ਼ ਦਾ ਮਿਲਿਆ, ਫਿਰ ਤਾਂ ਮਤਲਬ ਨੈਕਸਟ ਲੈਵਲ ਜਿਹਨੂੰ ਕਹਿੰਦੇ ਨਾ ਕਿ ਬਹੁਤ ਜ਼ਿਆਦਾ ਇੱਕ ਪ੍ਰਾਊਡ ਉਹ ਵਾਲੀ ਚੀਜ਼ ਹੋਈ। ਬਹੁਤ ਵਧੀਆ ਖੁਸ਼ੀ, ਇਹ ਮਾਂ ਬਾਪ ਹੀ ਜਾਣਦੇ ਆ ਜਿਨ੍ਹਾਂ ਨੂੰ ਖੁਸ਼ੀ ਹੁੰਦੀ ਹੈ।
ਮੈਰਿਜ ਦੀ ਮੂਮੈਂਟ ਵੀ ਹਰ ਬੰਦੇ ਦੀ ਲਾਈਫ 'ਚ ਆਉਂਦੀ। ਜਦੋਂ ਤੁਹਾਡੇ ਜੀਵਨ ਸਾਥੀ ਨੇ ਤੁਹਾਡੀ ਲਾਈਫ ਵਿੱਚ ਐਂਟਰੀ ਕੀਤੀ, ਕਿ ਤੁਹਾਡੇ ਜਿਹੜੇ ਇਨ-ਲਾਜ਼ ਨੂੰ ਪਤਾ ਸੀਗਾ ਕਿ ਲੜਕਾ ਕੰਮ ਕਰਦਾ? ਉਹਨਾਂ ਨੂੰ ਉਹਨਾਂ ਨੂੰ ਇਤਰਾਜ਼ ਤਾਂ ਨਹੀਂ ਸੀਗਾ ਕਿ ਉਹ ਸਪੋਰਟ ਕਰਦੇ ਸੀਗੇ ਤੁਹਾਨੂੰ?
ਬਿਲਕੁਲ ਵੀਰ ਜੀ, ਡੇ ਵਨ ਤੋਂ ਉਹਨਾਂ ਨੂੰ ਪਤਾ ਸੀਗਾ, ਕਿਸੇ ਵੀ ਲੈਵਲ ਦੀ ਕੋਈ ਹਿਡਨ ਚੀਜ਼ ਨਹੀਂ, ਡੇ ਵਨ ਤੋਂ ਉਹਨਾਂ ਨੂੰ ਪਤਾ ਸੀਗਾ। ਈਵਨ ਉਹਨਾਂ ਨੇ ਮਿਸਟਰ ਪੰਜਾਬ ਦੇ ਟਾਈਮ ਮੈਨੂੰ ਬਹੁਤ ਸਪੋਰਟ ਕੀਤੀ ਹੈ। ਮੇਰੀ ਸਿਸਟਰ ਇਨ ਲਾਅ ਨੇ ਅਤੇ ਮੇਰੀ ਵਾਈਫ ਨੇ, ਸਾਰਿਆਂ ਨੇ ਬੰਗਲਾ ਸਾਹਿਬ ਵੀ ਬਹੁਤ ਦੱਬ ਕੇ ਸਪੋਰਟ ਕੀਤੀ ਹੈ ਮੈਨੂੰ। ਦਿੱਲੀਓਂ ਬਹੁਤ ਸਪੋਰਟ ਆਈ ਹੈ। ਇਕੱਲੇ ਇਕੱਲੇ ਦਾ ਫੋਨ ਫੜ ਕੇ, ਅੱਜ ਦੀ ਡੇਟ 'ਚ ਤਾਂ ਜਿਹੜਾ ਤੁਹਾਡਾ ਟਾਕ ਟਾਈਮ ਪੈਂਦਾ, ਤੁਹਾਡਾ ਅਨਲਿਮਟਿਡ ਮੈਸੇਜਿਸ ਫ੍ਰੀ ਨੇ। ਹੁਣ ਪਲਾਨ ਹੀ ਇੱਦਾਂ ਦੇ ਆ ਗਏ। ਜਦੋਂ ਟਾਈਮ 'ਚ ਤੁਹਾਡਾ ਰੁਪਈਏ ਦਾ ਮੈਸੇਜ ਜਾਂਦਾ ਸੀਗਾ, ਉਸ ਟਾਈਮ ਦੀ ਗੱਲ ਕਰ ਰਿਹਾ ਮੈਂ, ਉਹਨਾਂ ਨੇ ਉਸ ਟਾਈਮ 'ਚ ਬਹੁਤ ਦੱਬ ਕੇ ਸਪੋਰਟ ਕੀਤੀ ਹੈ ਮੈਨੂੰ ਬਹੁਤ ਜ਼ਿਆਦਾ। ਪੂਰੇ ਦਿੱਲੀਓਂ ਦੀ, ਰਕਾਬਗੰਜ ਤੋਂ, ਬੰਗਲਾ ਸਾਹਿਬ ਤੋਂ, ਸੀਸਗੰਜ ਤੋਂ ਬਹੁਤ VOTING ਕਰਾਈ, ਮਤਲਬ ਇਕੱਲੇ ਇਕੱਲੇ ਬੰਦੇ ਦੇ ਪੋਸਟਰ ਵਗੈਰਾ ਹਰ ਜਗ੍ਹਾ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਤਾਂ ਡੇ ਵਨ ਤੋਂ ਉਹਨਾਂ ਨੂੰ ਪਤਾ ਸੀਗਾ ਇਹ। ਈਵਨ ਜਦੋਂ ਦੋ ਹਜ਼ਾਰ ਸਤਾਰਾਂ 'ਚ ਮੈਨੂੰ ਮੂਵੀ ਦਾ ਚਾਂਸ ਮਿਲਿਆ, ਉਦੋਂ ਮੈਂ ਹੋਲੀ ਵਾਲੇ ਦਿਨ ਸ਼ੂਟ ਕਰਕੇ ਆ ਰਿਹਾ ਸੀਗਾ। ਮੇਰੇ ਉਦੋਂ ਮੈਰਿਜ ਹੋ ਚੁੱਕੀ ਸੀ ਵੀਰ ਜੀ। ਸੋ ਕੋਈ ਵੀ ਇੱਦਾਂ ਦੀ ਗੱਲ ਨਹੀਂ, ਸਾਰੀ ਚੀਜ਼ਾਂ ਡੇ ਵਨ ਤੋਂ ਪਤਾ ਸੀਗੀਆਂ ਵੀਰ ਜੀ।
ਜਿਹੜਾ ਸੀਗਾ ਮਿਸਟਰ ਸਿੰਘ ਇੰਟਰਨੈਸ਼ਨਲ 'ਚ ਤੁਸੀਂ ਟੌਪ ਫਾਈਵ 'ਚ ਆਏ ਸੀਗੇ। ਟੌਪ ਫਾਈਵ 'ਚ ਤੁਸੀਂ ਪਹੁੰਚਣਾ ਇੱਕ ਬਹੁਤ ਵੱਡੀ ਗੱਲ ਹੈ, ਬਟ ਤੁਸੀਂ ਅੱਗੇ ਨਹੀਂ ਅੱਗੇ ਆ ਸਕੇ। ਅਗਰ ਤੁਸੀਂ ਟੌਪ ਫਾਈਵ ਦੇ ਵਿੱਚ ਅੱਗੇ ਅਗਲੀ ਪੋਜੀਸ਼ਨ ਦੇ ਵਿੱਚ ਆ ਜਾਂਦੇ, ਸਿਲੈਕਟ ਹੋ ਜਾਂਦੇ, ਤੇ then ਤੁਹਾਡਾ ਅੱਗੇ ਕੀ ਪਲਾਨ ਸੀਗਾ? ਕੀ ਤੁਹਾਡੇ ਐਂਬੀਸ਼ਨ ਸੀਗੇ? ਕੀ ਤੁਸੀਂ ਅੱਗੇ ਕਰਨਾ ਚਾਹੁੰਦੇ ਸੀਗੇ?
ਮੈਨੂੰ ਇੱਦਾਂ ਲੱਗਦਾ ਹੈ ਵੀਰ ਜੀ ਕਿ ਜੋ ਕਰਦਾ ਨਾ ਵਾਹਿਗੁਰੂ, ਮੇਲ ਪਹਿਲਾਂ ਹੀ ਮਿਲਾ ਕੇ ਰੱਖਦਾ ਵਾ, ਜੋ ਮਿਲਣਾ ਉਹ ਮਿਲ ਕੇ ਰਹਿੰਦਾ ਵਾ। ਮੈਨੂੰ ਇੱਦਾਂ ਨਹੀਂ ਲੱਗਦਾ ਕਿ ਜੇ ਮੈਂ ਫਸਟ ਆਉਂਦਾ ਤਾਂ ਹੀ ਵੀਰ ਜੀ ਮੈਨੂੰ ਅੱਗੇ ਕੋਈ ਪਲਾਨ ਮਿਲਣਾ ਸੀਗਾ, ਕੋਈ ਨਹੀਂ ਮਿਲਣਾ ਸੀ, ਕਿਉਂਕਿ ਮੇਰੀ ਅੱਖੀ ਦੇਖੀ ਸਾਹਮਣੇ ਹੋਰ ਬਹੁਤ ਸਾਰੇ ਨੇ ਬੰਦੇ ਜਿਹੜੇ ਫਸਟ, ਸੈਕਿੰਡ, ਥਰਡ ਵੀ ਆਏ ਨੇ, ਬਟ ਉਹਨਾਂ ਨੂੰ ਅੱਗੇ ਮਤਲਬ ਲਾਈਕ ਜਿਸ ਹਿਸਾਬ ਨਾਲ ਅੱਗੇ ਪਲੈਟਫਾਰਮ ਮਿਲਣਾ ਚਾਹੀਦਾ ਸੀਗਾ, ਉਸ ਹਿਸਾਬ ਨਾਲ ਨਹੀਂ ਹੈ। ਹੁਣ ਉਹ ਰੀਜ਼ਨ ਕੋਈ ਵੀ ਐਕਸ ਵਾਈ ਹੋ ਸਕਦਾ, ਉਹਨਾਂ ਦੀ ਆਪ ਦੀ ਪਰਸਨਲ ਮਰਜ਼ੀ ਵੀ ਹੋ ਸਕਦੀ ਹੈ ਜਾਂ ਉਹਨਾਂ ਦਾ ਸੈਟਿਸਫੈਕਸ਼ਨ ਲੈਵਲ ਵੀ ਹੋ ਸਕਦਾ ਵੀਰ ਜੀ। ਸੋ ਮੈਨੂੰ ਇੱਦਾਂ ਲੱਗਦਾ ਇਹ ਵਾਹਿਗੁਰੂ ਨੇ ਲਿਖਿਆ ਹੁੰਦਾ ਕਿ ਜੋ ਤੁਹਾਨੂੰ ਮਿਲਣਾ ਉਹ ਮਿਲ ਕੇ ਰਹਿਣਾ ਵਾ।
ਜੀ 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 ਇੱਕ ਬਹੁਤ ਹੀ ਜ਼ਰੂਰੀ ਗੱਲ, ਅੱਜ ਅੱਜ ਕੱਲ੍ਹ ਜਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਕੋਈ ਵੀ ਚੀਜ਼, ਕੋਈ ਵੀ ਡਾਂਸ ਕਰਦੇ ਹੋ, ਕੋਈ ਵੀ ਐਕਟ ਕਰਦੇ ਹੋ, ਕੋਈ ਵੀ ਤੁਹਾਡੇ 'ਚ ਟੈਲੈਂਟ ਹੈਗਾ, ਤੁਸੀਂ ਸੋਸ਼ਲ ਮੀਡੀਆ ਦੀ ਵੀਡੀਓ ਬਣਾਉਂਦੇ ਹੋ ਤੇ ਤੇ ਅਪਲੋਡ ਕਰਦੇ ਹੋ, ਤੁਹਾਨੂੰ ਜਲਦੀ ਹੀ ਸਿਲੈਕਟ ਕਰ ਦਿੱਤਾ ਜਾਂਦਾ ਹੈ। ਲੇਕਿਨ ਬਹੁਤ ਸਾਰੇ ਜਿਹੜੇ ਲੜਕੇ ਔਰ ਲੜਕੀਆਂ ਨੇ, ਉਹ ਸਾਹਮਣੇ ਵਾਲੇ ਦੀ ਚਮਕ ਦਮਕ ਦੇਖ ਕੇ ਨਾ ਬੜੀ ਜਲਦੀ ਇੱਕਦਮ ਅੱਗੇ ਆਉਣਾ ਚਾਹੁੰਦੇ ਨੇ, ਮਤਲਬ ਕਿ ਉਹ ਸ਼ਾਰਟਕਟ ਵੀ ਅਪਣਾ ਲੈਂਦੇ। ਤੁਹਾਡਾ ਉਹਨਾਂ ਨੂੰ ਕੀ ਇੱਕ ਮੈਸੇਜ ਹੈਗੇ ਆ ਕਿ ਜਿਹੜਾ ਕਿ ਉਹ ਇਹਨੂੰ ਇੱਕ ਇਨਕਮ ਦਾ ਜ਼ਰੀਆ ਸਮਝ ਕੇ ਇਹਦੇ ਤੇ ਡਿਪੈਂਡੈਂਟ ਹੋ ਜਾਂਦੇ ਨੇ, ਜਦ ਕਿ ਉਧਰੋਂ ਕੀ ਉਧਰੋਂ ਇਨਕਮ ਐਡੀ ਜਲਦੀ ਸ਼ੁਰੂ ਹੋ ਜਾਂਦੀ ਹੈ?
ਵੀਰ ਜੀ, ਬਹੁਤ ਪੁਆਇੰਟ ਵਾਲੀ ਗੱਲ ਕਹੀ ਤੁਸੀਂ, ਬਹੁਤ ਵਧੀਆ ਗੱਲ ਕੀਤੀ ਹੈ। ਦਰਅਸਲ ਜਦੋਂ ਬੰਦਾ ਸਟਾਰਟਿੰਗ 'ਚ ਮਾਡਲਿੰਗ 'ਚ ਪੈਰ ਰੱਖਦਾ, ਉਹਨੂੰ ਲੱਗਦਾ ਹੈ ਕਿ ਯਾਰ ਮੈਂ ਇੱਕ ਜਗ੍ਹਾ ਸਿਲੈਕਟ ਹੋ ਗਿਆ, ਮੈਂ ਦੂਜੀ ਜਗ੍ਹਾ ਵੀ ਹੋ ਜਾਵਾਂਗਾ ਤੇ ਬਹੁਤ ਵਧੀਆ ਹੈ, ਮੈਂ ਹੀ ਆਉਣ ਵਾਲਾ ਦੂਜਾ ਦਲਜੀਤ ਹਾਂ। ਇਹ ਆਪਾਂ ਸਾਰੇ ਜਾਣਦੇ ਹਾਂ, ਦਲਜੀਤ ਦੂਜਾ ਬਣ ਵੀ ਨਹੀਂ ਸਕਦਾ। ਦਲਜੀਤ ਭਾਜੀ ਇੱਕ ਹੀ ਨੇ, ਉਹ ਇੱਕ ਹੀ ਸੀਗੇ। ਸੋ ਇਹ ਗੱਲ ਆਪਾਂ ਨੂੰ ਸੋਚਣੀ ਚਾਹੀਦੀ ਹੈ ਕਿ ਇਸ ਲਾਈਨ ਦੇ ਵਿੱਚ ਜ਼ਿਆਦਾਤਰ ਜਿਹੜੀ ਰਿਕੁਆਇਰਮੈਂਟ ਹੈ, ਤੁਸੀਂ ਜਦੋਂ ਟੀ ਵੀ ਤੇ ਵੀ ਦੇਖਦੇ ਹੋ ਜਾਂ ਬਾਹਰ ਵੀ ਕਿਤੇ ਦੇਖਦੇ ਹੋ, ਜ਼ਿਆਦਾਤਰ ਤੁਹਾਨੂੰ ਜਿਹੜੇ ਮਾਡਲਸ ਮਿਲਦੇ ਆ ਜਾਂ ਐਕਟਰ ਦਿਖਦੇ ਰਹੇ, ਉਹ ਕੱਟਸਟ ਦਿਖਦੇ ਆ ਤੁਹਾਨੂੰ, ਉਹ ਤੁਹਾਨੂੰ ਕਟਿੰਗ ਵਾਲੇ ਦਿਖਦੇ ਆ, ਜਿਹਨੇ ਜਿਹੜੇ ਸਿੱਖ ਨਹੀਂ ਹੁੰਦੇ। ਤਾਂ ਬਹੁਤ ਰੇਅਰ ਨੇ ਜਦੋਂ ਤੁਹਾਨੂੰ ਇੱਕ ਕਾਲ ਆਣੀ ਹੈ, ਉਹ ਇੱਕ ਐਜ਼ ਏ ਸਿੱਖ ਮਾਡਲ ਆਣੀ ਹੈ, ਉਦੋਂ ਆਣੀ ਹੈ ਜਦੋਂ ਤੁਹਾਡੀ ਉਹਨਾਂ ਨੂੰ ਨੀਡ ਹੈ ਟਰਮੀਨੇਟਰ ਗਾਇਜ਼ ਦੀ। ਤੁਸੀਂ ਦੇਖੋ ਵੀਰ ਜੀ, ਇਹਨਾਂ ਦਾ ਸਭ ਤੋਂ ਵੱਡਾ ਗੜ੍ਹ ਕਿੱਥੇ ਹੈ? ਬੰਬੇ। ਕਿੰਨੇ ਲੋਕ ਜਾਂਦੇ ਨੇ? ਕਰੋੜਾਂ ਲੋਕ। ਜੇ ਮੈਂ ਤੁਹਾਨੂੰ ਕਹਾਂ ਵੀਰ ਜੀ, ਲੱਖਾਂ ਲੋਕ ਤੁਹਾਨੂੰ ਪਤਾ ਹੈ, ਲੱਖਾਂ ਛੱਡੋ ਹਜ਼ਾਰਾਂ ਪਤਾ ਹੈ। ਇੱਕ ਹਜ਼ਾਰ ਬੰਦਾ, ਇੱਕ ਸੌ ਬੰਦਾ ਦੱਸ ਦਿਓ ਤੁਸੀਂ ਮੈਨੂੰ, ਉਂਗਲ ਤੇ ਗਿਣਾ ਦਿਓ ਕਿਹੜਾ ਸੌ ਬੰਦਾ ਭਾਜੀ ਲੇਟੈਸਟ ਗਿਆ ਜਿਹੜਾ ਰੇਜ਼ ਹੋਇਆ। ਪੰਜਾਹ ਗਿਣਾ ਦਿਓ। ਨਹੀਂ, ਕਾਮਯਾਬ ਕਿਹੜੇ ਹੈ? ਉਹੀ ਪੁਰਾਣੇ ਭਾਜੀ ਜਿਹੜੇ ਹੈਗੇ ਨੇ, ਜਿਹੜੇ ਪਏ ਆ। ਇਹ ਗੱਲ ਬਹੁਤ ਪੁਆਇੰਟ ਦੀ ਗੱਲ ਹੈ, ਸੋਚਣ ਵਾਲੀ, ਵਿਚਾਰ ਕਰਨ ਵਾਲੀ ਗੱਲ ਹੈ ਕਿ ਆਪਾਂ ਨੂੰ ਸਮਝਣਾ ਚਾਹੀਦਾ ਹੈ ਕਿ ਆਪਾਂ ਨੂੰ ਸਿਰਫ ਇਹਦੇ ਤੇ ਡਿਪੈਂਡ ਹੋ ਕੇ ਨਹੀਂ ਅੱਗੇ ਚੱਲਣਾ ਚਾਹੀਦਾ ਕਿ ਆਪਾਂ ਦੇਖੀਏ ਕਿ ਯਾਰ ਮੈਂ ਅੱਗੇ ਬਣ ਜਾਊਂਗਾ, ਕਰ ਜਾਊਂਗਾ। ਭਾਜੀ ਮੈਂ ਖੁਦ ਮੈਂ ਕਵਾਂ, ਮਤਲਬ ਟਾਈਮ ਬਹੁਤ ਜ਼ਿਆਦਾ, ਤੁਸੀਂ ਜੇ ਇਹਦੇ ਤੇ ਡਿਪੈਂਡ ਰਹੋਗੇ ਤਾਂ ਟਾਈਮ ਬਹੁਤ ਜ਼ਿਆਦਾ ਖਰਾਬ ਕਰੋਗੇ। ਮਤਲਬ ਤੁਸੀਂ ਨਾਲ ਆਪਣਾ ਸੈਕੰਡਰੀ ਆਪਸ਼ਨ ਜ਼ਰੂਰ ਦੇਖੋ। ਆਪਣੇ ਇੰਡੀਆ 'ਚ ਦੇਖ ਲਓ, ਵਿਰਾਟ ਭਾਜੀ ਨੇ, ਵਿਰਾਟ ਕੋਹਲੀ ਦੇ ਵਨ ਏਟ ਦੇ ਨਾਮ ਤੋਂ ਰੈਸਟੋਰੈਂਟਸ ਨੇ, ਪਾਣੀ ਤੱਕ ਲਾਂਚ ਕੀਤਾ ਪਿਆ ਅਗਲਾ ਨੇ ਆਪਣਾ। ਵਿਵੇਕ ਓਬਰਾਏ ਜੀ ਨੇ ਆਪਣੀ ਦੁਬਈ 'ਚ ਪ੍ਰਾਪਰਟੀ ਦੀ ਕੰਪਨੀ ਖੋਲ੍ਹੀ ਹੋਈ ਹੈ ਭਾਜੀ, ਡਿਵੈਲਪਮੈਂਟ ਕੰਪਨੀ ਖੋਲ੍ਹੀ ਹੈ, ਡਿਵੈਲਪਰ ਨੇ ਬਹੁਤ ਵੱਡੇ ਅੱਜ ਦੀ ਡੇਟ 'ਚ। ਸੋ ਭਾਜੀ ਸੈਕੰਡਰੀ ਆਪਸ਼ਨ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਕੁਆਰੇ ਹੋ ਗੱਲ ਹੋਰ ਹੈ, ਜਦੋਂ ਤੁਸੀਂ ਮੈਰਿਡ ਹੋ ਉਦੋਂ ਤਾਂ ਭਾਜੀ ਤੁਹਾਨੂੰ ਡਿਪੈਂਡਿੰਗ ਸੋਚਣਾ ਹੀ ਪੈਣਾ।
ਇੱਕ ਬਹੁਤ ਅਹਿਮ ਜਿਹੜਾ ਕੁਐਸਚਨ ਹੈਗਾ ਆ, ਜਿਹੜਾ ਸਵਾਲ ਹੈ, ਲੜਕੇ ਔਰ ਲੜਕੀਆਂ ਜਿਹੜੇ ਹੈਗੇ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ ਯਕਦਮ ਹੀ ਨੇਮ ਔਰ ਫੇਮ ਸਾਨੂੰ ਮਿਲ ਜਾਵੇ। ਉਹ ਹਰ ਉਹ ਹੱਥ ਕੰਡੇ ਅਪਣਾਉਂਦੇ ਨੇ ਆਪਣੇ ਆਪ ਨੂੰ ਉਸ ਪੋਜੀਸ਼ਨ ਤੱਕ ਪਹੁੰਚਣ ਦੇ ਲਈ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿੱਟੂ ਭਾਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਅੱਜ ਦੀ ਡੇਟ ਵਿੱਚ ਜਿਹੜਾ ਇਹ ਵਰਡ ਹੈ ਨਾ ਮਾਡਲਿੰਗ ਦਾ, ਅੱਧੇ ਲੋਕ ਮੇਰੇ ਹਿਸਾਬ ਨਾਲ, ਅੱਧੇ ਕੀ ਨੱਬੇ ਪਰਸੈਂਟ ਲੋਕ ਸੁਣਦੇ ਸਾਰ ਹੀ ਨਾ ਮਾਈਂਡ ਦੇ ਵਿੱਚ ਇਹ ਸੋਚਦੇ ਨੇ ਕਿ ਯਾਰ ਕੰਪਰੋਮਾਈਜ਼ ਵਰਡ ਹੀ ਇੱਦਾਂ ਦਾ ਹੈ। Because ਚਾਹੇ ਕਿਸੇ ਮੁੰਡੇ ਨੇ ਜਾਣਾ, ਚਾਹੇ ਕਿਸੇ ਕੁੜੀ ਨੇ ਜਾਣਾ, ਪਹਿਲੇ ਤਾਂ ਕੁੜੀਆਂ ਦਾ ਹੁੰਦਾ ਸੀ, ਹੁਣ ਅੱਜ ਦੀ ਡੇਟ 'ਚ ਮੁੰਡਿਆਂ ਦਾ ਵੀ ਹੋ ਗਿਆ ਹੈ। ਤੁਸੀਂ ਕਿਤੇ ਵਧੀਆ ਜਗ੍ਹਾ 'ਤੇ ਜਾਣਾ ਹੈ, ਬਹੁਤ ਵਧੀਆ ਮੁਕਾਮ 'ਤੇ ਆਪਣੇ ਆਪ ਨੂੰ ਅਚੀਵ ਕਰਕੇ ਸਟੇਬਲ ਕਰਨਾ ਹੈ, ਤਾਂ ਮੇਰੇ ਹਿਸਾਬ ਨਾਲ ਵੀਰ ਜੀ ਇਹ ਕੰਪਰੋਮਾਈਜ਼ ਤੋਂ ਬਿਨਾਂ ਚੀਜ਼ ਪੋਸੀਬਲ ਨਹੀਂ ਹੈ ਅਕੋਰਡਿੰਗ ਟੂ ਮੀ। ਇਹਦੇ ਵਿੱਚ ਮੇਰੇ ਹਿਸਾਬ ਨਾਲ ਇਸ ਤੋਂ ਪਹਿਲਾਂ ਚੰਗਾ ਮਾੜਾ ਕੋਈ ਬਾਅਦ 'ਚੋਂ ਹੁੰਦਾ ਵਾ, ਇਸ ਤੋਂ ਪਹਿਲਾਂ ਤੁਸੀਂ ਚੰਗੇ ਮਾੜੇ ਹੁੰਦੇ ਹੋ। ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਮਾੜੇ ਬਣ ਕੇ ਕੰਪਰੋਮਾਈਜ਼ ਕਰਨਾ ਨਹੀਂ ਕਰਨਾ।
ਕੋਈ ਨਹੀਂ ਦੇਖਦਾ, ਵਾਹਿਗੁਰੂ ਦੇਖਦਾ। ਤੁਸੀਂ ਤੁਹਾਡੀ ਅੰਦਰ ਦੀ ਆਪ ਦੀ ਜ਼ਮੀਰ ਦੇਖਦੀ ਹੈ ਕਿ ਤੁਸੀਂ ਆਪ ਗਲਤ ਕੰਮ ਕਰਕੇ ਅੱਗੇ ਪਹੁੰਚਦੇ ਹੋ ਜਾਂ ਨਹੀਂ ਪਹੁੰਚਦੇ ਹੋ। ਅੱਜ ਦੀ ਡੇਟ ਦੇ ਵਿੱਚ ਕੁੜੀ ਕੋਈ ਮਾੜੀ ਨਹੀਂ ਹੁੰਦੀ, ਕੋਈ ਮੁੰਡਾ ਮਾੜਾ ਨਹੀਂ ਹੁੰਦਾ, ਤੁਹਾਡਾ ਆਪ ਦਾ ਡਿਸੀਜਨ ਮਾੜਾ ਹੁੰਦਾ ਵਾ। ਮਾਡਲ ਬਾਅਦ ਚੋਂ ਬਣਦਾ ਵਾ, ਪਹਿਲਾਂ ਇੱਕ ਬੰਦਾ ਸਹੀ ਇਨਸਾਨ ਬਣਦਾ ਵਾ ਕਿ ਯਾਰ ਮੈਂ ਮੇਰੇ ਅੰਦਰ ਟੈਲੈਂਟ ਹੈਗਾ, ਮੈਂ ਆਪਣੇ ਮਾਂ-ਬਾਪ ਦੀ ਮਨਜ਼ੂਰੀ ਦੇ ਨਾਲ ਅੱਗੇ ਜਾ ਸਕਦਾ। ਜੇ ਤੁਸੀਂ ਐਜ਼ ਏ ਮਾਂ-ਬਾਪ ਦੀ ਬਿਨਾਂ ਮਨਜ਼ੂਰੀ ਤੋਂ ਵੀ ਜਾ ਰਹੇ ਹੋ, ਕਿ ਤੁਸੀਂ ਸਹੀ ਕੰਮ ਕਰਕੇ ਅੱਗੇ ਜਾ ਰਹੇ ਹੋ, ਜਿਹੜਾ ਕੰਮ ਤੁਹਾਨੂੰ ਮਾਰਕੀਟ ਦੇ ਵਿੱਚ, ਤੁਹਾਨੂੰ ਬਾਹਰ ਬਾਜ਼ਾਰ ਦੇ ਵਿੱਚ ਚਾਰ ਬੰਦੇ ਉਂਗਲ ਨਾ ਚੱਕ ਕੇ ਕਹਿ ਪਾਣ ਕਿ ਯਾਰ ਇਹ ਇਹ ਤਾਂ ਇੱਦਾਂ ਆਇਆ ਅੱਗੇ, ਇਹ ਤਾਂ ਐਵੇਂ ਆਈ ਅੱਗੇ, ਇਹਨੂੰ ਤਾਂ ਮੈਂ ਦੇਖਿਆ ਸੀ ਉਹਦੇ ਨਾਲ, ਉਹ ਕੰਮ ਨਾ ਹੋਵੇ। ਤੁਸੀਂ ਆਪਣੇ ਇਸ ਤੋਂ ਪਹਿਲਾਂ ਮਾਡਲ ਬਾਅਦ ਚੋਂ ਬਣੋ, ਪਹਿਲੇ ਇੱਕ ਚੰਗੇ ਇਨਸਾਨ ਬਣੋ। ਮਾਂ-ਬਾਪ ਦੀ ਮਨਜ਼ੂਰੀ ਦੇ ਨਾਲ ਬਹੁਤ ਵਧੀਆ ਵਧੀਆ ਹੋਰ ਬਿਊਟੀ, ਅੱਗੇ ਮੈਂ ਗੱਲ ਕਰਾਂ, ਪਲੈਟਫਾਰਮ ਬਹੁਤ ਸਾਰੇ ਨੇ ਮੁੰਡਿਆਂ ਦੇ, ਕੁੜੀਆਂ ਦੇ, ਜਿਹਦੇ ਵਿੱਚ ਤੁਸੀਂ ਆਰਾਮ ਨਾਲ ਮਿਊਜ਼ਿਕ ਵੀਡੀਓ ਐਲਬਮਸ, ਅੱਜ ਦੀ ਡੇਟ 'ਚ ਤਾਂ ਸੌਖਾ ਹੀ ਬਹੁਤ ਹੋ ਗਿਆ ਸੋਸ਼ਲ ਮੀਡੀਆ ਤੋਂ, ਤੁਸੀਂ ਉੱਥੋਂ ਟੈਲੈਂਟ ਦਿਖਾਓ, ਬਹੁਤ ਸਾਰੇ ਲੋਕ ਤਾਂ ਤੁਹਾਨੂੰ ਉੱਥੋਂ ਹਾਇਰ ਕਰਦੇ ਪਏ ਆ। ਸੋ ਤੁਸੀਂ ਉੱਥੋਂ ਆਪਣਾ ਟੈਲੈਂਟ ਦਿਖਾਓ। ਜਿਹੜਾ ਆਉਣਾ ਤਾਂ ਕੈਮਰੇ ਅੱਗੇ ਹੀ ਹੈ ਵੀਰ ਜੀ, ਜ਼ਰੂਰੀ ਹੈ ਤੁਸੀਂ ਡਾਇਰੈਕਟਰ ਦੇ ਮੂਹਰੇ ਕੈਮਰੇ ਅੱਗੇ ਆਉਣਾ? ਆਪਣੇ ਕੈਮਰੇ ਦੇ ਅੱਗੇ ਜਾ ਕੇ ਆਓ ਨਾ। ਕਿੰਨੇ ਨੇ ਪੰਜਾਬ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਕੈਮਰੇ ਤੋਂ ਰੀਲਸ ਤੋਂ ਫੇਮਸ ਹੋ ਕੇ ਮੂਵੀਜ਼ ਦੇ ਵਿੱਚ ਆ ਰਹੇ ਨੇ, ਤੇ ਵੀਰ ਜੀ ਉਹਨਾਂ ਨੇ ਕਿਹੜੇ ਗਲਤ ਕੰਮ ਕੀਤੇ ਦੱਸੋ? ਛੋਟੇ ਛੋਟੇ ਪੰਜ ਪੰਜ ਸਾਲ ਦੇ ਮੁੰਡੇ, ਅੱਜ ਉਹਨਾਂ ਨੇ ਚੰਗੇ ਚੰਗੇ ਆਪਣੀ ਫਿਲਮਾਂ ਦੇ ਵਿੱਚ ਨਾਮ ਚਮਕਾਇਆ ਹੋਇਆ। ਸੋ ਉਹ ਆਪਣੇ ਟੈਲੈਂਟ ਬੇਸ ਤੇ ਆਏ ਆ, ਆਪਣੇ ਟੈਲੈਂਟ ਬੇਸ ਤੇ ਅੱਗੇ ਆਓ। ਅੱਜ ਦੀ ਡੇਟ 'ਚ ਮੇਰੇ ਹਿਸਾਬ ਨਾਲ ਨਾ ਲੋਕੀ ਟੈਲੈਂਟ ਤੇ ਜ਼ਿਆਦਾ ਡਿਪੈਂਡ ਦੂਜੀ ਚੀਜ਼ ਤੇ ਹੈ ਕਿ ਸ਼ਾਰਟਕਟ। ਅੱਜ ਭਾਜੀ ਕੀ ਕੋਟ ਪੈਂਟਸ ਦੇ ਵੱਡੇ ਵੱਡੇ ਸੈਲੀਬ੍ਰਿਟੀਜ਼ ਦੇ ਡਿਜ਼ਾਈਨਰਸ ਦੇ ਸ਼ੂਟਸ ਕੀਤੇ ਹੋਏ ਆ। ਜਿਵੇਂ ਤੁਸੀਂ ਮੇਰੀ ਪ੍ਰੋਫਾਈਲ ਚੈੱਕ ਕਰੋ ਭਾਜੀ ਮੇਰੀ, ਚਾਹੇ ਇੰਸਟਾਗ੍ਰਾਮ ਤੇ ਜਸਲੀਨ ਭੱਲਾ, ਤੁਹਾਨੂੰ ਉੱਥੇ ਸਾਰਾ ਹੀ A to Z collaboration ਮਿਲ ਜੇਗੀ। ਮੈਂ ਕਿੰਨਾ ਕਿੰਨਾ ਦੇ ਮੈਂ ਕੋਲੈਬੋਰੇਸ਼ਨ ਦਾ ਅਲੱਗ ਬਣਾਇਆ ਹੋਇਆ ਫੋਲਡਰ ਸਾਰਾ। ਆਪਾਂ ਬਿਨਾਂ ਕੰਪਰੋਮਾਈਜ਼ ਦੇ ਭਾਜੀ ਸਾਰੇ ਕੰਮ ਕੀਤੇ ਆ। ਅੱਜ ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਯਾਰ ਇਸ ਬੰਦੇ ਨੇ ਕੰਪਰੋਮਾਈਜ਼ ਨਾਲ ਕੰਮ ਕੀਤਾ। ਜਿੱਥੇ ਕਹਿ ਦੇਵੇ ਵੀਰ ਜੀ, ਜੋ ਕਹਿਣਾ ਸੋ ਦੇਣਾ। ਸੋ ਭਾਜੀ ਆਪਾਂ ਕੰਮ ਥੋੜ੍ਹਾ ਜ਼ਰੂਰ ਕੀਤਾ, ਪਰ ਆਪਾਂ ਜਿੰਨਾ ਕੀਤਾ ਹਿੱਕ ਦੇ ਜ਼ੋਰ ਤੇ ਕੀਤਾ, ਸਰਦਾਰੀ ਨਾਲ ਕੀਤਾ, ਸਿਰ ਚੱਕ ਕੇ ਕੀਤਾ।
ਇੱਕ ਨਾਨ ਸਿੱਖ ਮਾਡਲ ਦੀਆਂ ਕੁਝ ਸ਼ਰਤਾਂ ਹੁੰਦੀਆਂ ਨੇ, ਉਹਦੀ ਹਾਈਟ ਹੁੰਦੀ ਹੈ, ਉਹਦੀ ਬਾਡੀ ਮੇਜਰਮੈਂਟ ਹੁੰਦੀ ਹੈ। ਇੱਕ ਸਿੱਖ ਮਾਡਲ ਦੀ ਵੀ ਉਸ ਤਰ੍ਹਾਂ ਹਾਈਟ, ਬਾਡੀ ਮੇਜਰਮੈਂਟ ਹੁੰਦੀ ਆ, ਔਰ ਟਰਬਨ ਦੇ ਦੇ ਲਈ ਵੀ ਕੁਛ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ, ਜਾਂ ਟਰਬਨ ਦਾ ਕੁਛ ਵੀ ਡਿਜ਼ਾਈਨ, ਕੁਛ ਵੀ ਸਟਾਈਲ ਹੋ ਸਕਦਾ ਹੈਗਾ। ਆਮ ਤੌਰ 'ਤੇ ਸਿੱਖ ਮਾਡਲ ਦੇ ਵਿੱਚ ਅਗਰ ਕਿਸੇ ਨੇ ਬਣਨਾ ਹੋਵੇ, ਅਗਰ ਕੋਈ ਸਿੱਖ ਮਾਡਲ ਬਣਨਾ ਚਾਹੁੰਦਾ ਹੋਵੇ।
ਦੋ ਚੀਜ਼ਾਂ ਅਲੱਗ-ਅਲੱਗ ਨੇ ਜੋ ਤੁਸੀਂ ਪੁੱਛ ਰਹੇ ਹੋ। ਇੱਕ ਤਾਂ ਜੇ ਆਪਾਂ ਗੱਲ ਕਰਦੇ ਹਾਂ, ਜੇ ਤਾਂ ਕਿਸੇ ਐਕਟਿੰਗ ਲਾਈਨ 'ਚ ਜਾਣਾ ਕਿਸੇ ਨੇ, ਤਾਂ ਵੀਰ ਜੀ ਉਹਦੀ ਹਾਈਟ ਇੰਨੀ ਜ਼ਿਆਦਾ ਮੈਟਰ ਨਹੀਂ ਕਰਦੀ, ਉਹਦਾ ਟੈਲੈਂਟ ਮੈਟਰ ਕਰਦਾ, ਉਹਦਾ ਵੇ ਆਫ ਟਾਕ ਮੈਟਰ ਕਰਦਾ, ਉਹਦੇ ਕੌਨਫੀਡੈਂਸ ਮੈਟਰ ਕਰਦਾ। ਜੇ ਉਹ ਟੈਲੈਂਟਡ ਹੈਗਾ ਵੈ, ਚਾਹੇ ਉਹ ਐਗਰੈਸਿਵ ਮੋਡ ਉਹਦਾ ਉਹ ਮੈਟਰ ਕਰਦਾ। ਜੇ ਉਹ ਹੈਗਾ ਐਜ਼ ਏ ਕਾਮੇਡੀਅਨ ਤਾਂ ਉਹਦੀ ਉਹ ਮੈਟਰ ਕਰਦਾ ਵਾ, ਉਹਦੇ 'ਚ ਉਹਦੀ ਹਾਈਟ ਨਹੀਂ ਮੈਟਰ ਕਰਦੀ ਵੀਰ ਜੀ। ਹੁਣ ਕਿੰਨੇ ਸਾਰੇ ਨੇ ਵੀਰ ਜੀ ਆਪਣੇ ਪੰਜਾਬੀ ਐਕਟਰ ਜਿਨ੍ਹਾਂ ਦੀ ਹਾਈਟ ਨਹੀਂ ਇੰਨੀ ਹੈਗੀ, ਸ਼ਾਇਦ ਦਿੱਖ ਵੀ ਠੀਕ ਹੈ ਵੀਰ ਜੀ, ਬਟ ਉਹ ਬੰਦੇ ਇੰਨੇ ਜ਼ਿਆਦਾ ਫੇਮਸ ਨੇ। ਸੋ ਉਹ ਇੱਕ ਐਕਟਿੰਗ ਲਾਈਨ 'ਚ ਆ ਜਾਂਦੇ ਨੇ ਜਿਨ੍ਹਾਂ ਦਾ ਮੈਟਰ ਨਹੀਂ ਕਰਦਾ ਜੋ ਤੁਸੀਂ ਪੁੱਛ ਰਹੇ ਹੋ। ਸੋ ਜਿਨ੍ਹਾਂ ਦਾ ਮੈਟਰ ਕਰਦਾ ਹਾਈਟ, ਬਾਡੀ, ਉਹ ਸਾਰਾ ਉਹ ਆ ਜਾਂਦੇ ਨੇ ਵੀਰ ਜੀ। ਪ੍ਰਿੰਟ ਸ਼ੂਟ, ਫੈਸ਼ਨ ਸ਼ੋਜ਼ ਉਹਨਾਂ ਦੇ ਵਿੱਚ ਆ ਜਾਂਦੇ ਨੇ, ਡਿਜ਼ਾਈਨਰ ਸ਼ੂਟਸ ਦੇ ਵਿੱਚ ਆ ਜਾਂਦੇ ਨੇ ਕਿ ਉਹਨਾਂ ਨੂੰ ਇੱਕ ਸੋਹਣਾ ਚਾਹੀਦਾ ਬੰਦਾ, ਸਟੈਚੂ ਜਿਹਦੇ ਉੱਤੇ ਕੱਪੜੇ ਪਾਏ ਸੋਹਣੇ ਲੱਗਣ, ਡਿਜ਼ਾਈਨਰ ਸ਼ੂਟ ਹੋਣ, ਫੋਟੋਜ਼ ਆਉਣ ਅੱਛੀਆਂ, ਐਲਬਮਸ 'ਚ ਲੱਗਣ, ਅੱਗੇ ਮਾਰਕੀਟ 'ਚ ਹੋਲਡਿੰਗ ਲੱਗਣ, ਪੋਸਟਰਸ ਵਗੈਰਾ, ਉਹਦੇ ਲਈ ਉਹ ਉਹਦੇ ਵਿੱਚ ਉਹਨਾਂ ਦੀ ਹਾਈਟ ਜ਼ਰੂਰ ਰਿਕੁਆਇਰਮੈਂਟ ਰਹਿੰਦੀ ਹੈ। ਸੋਹਣੀ ਦਿੱਖ ਮੈਟਰ ਕਰਦੀ ਹੈ, ਸੋਹਣੀ ਪਰਸਨੈਲਿਟੀ ਮੈਟਰ ਕਰਦੀ ਹੈ।
ਜਸਲੀਨ ਜੀ, ਇਹ ਤਾਂ ਸੀਗਾ ਤੁਹਾਡਾ ਇੱਕ ਫਿਲਮੀ ਕੈਰੀਅਰ, ਇੱਕ ਮਾਡਲਿੰਗ ਦਾ ਕੈਰੀਅਰ, ਇੱਕ ਗਲੈਮਰਸ ਦਾ ਕੈਰੀਅਰ। ਅੱਜ ਕੱਲ੍ਹ ਤੁਸੀਂ ਕੀ ਕਰ ਰਹੇ ਹੋ?
ਅੱਜ ਕੱਲ੍ਹ ਵੀਰ ਜੀ ਮੈਂ ਆਪਣਾ ਪ੍ਰੋਪਰਟੀਜ਼ ਦਾ ਕੰਮ ਕਰ ਰਿਹਾ ਨੋਇਡਾ ਸ਼ਹਿਰ ਦੇ ਵਿੱਚ। ਮੇਰਾ ਆਪਣਾ ਪ੍ਰੋਪਰਟੀਜ਼ ਦਾ ਕੰਮ ਹੈ ਉੱਥੇ ਨੋਇਡਾ ਦੇ ਵਿੱਚ। ਜੇ ਕਿਸੇ ਸੱਜਣ ਵੀਰ ਨੂੰ, ਕਿਸੇ ਨੂੰ ਦਿੱਲੀ ਐਨ ਸੀ ਆਰ 'ਚ ਪ੍ਰੋਪਰਟੀਜ਼ ਵਗੈਰਾ ਪਲਾਨ ਕਰਨੀ ਹੋਵੇ, ਆਪਾਂ ਪਲਾਨ ਕਰਾਈ ਦੀ ਹੈ। ਈਵਨ ਕਿਸੇ ਨੂੰ ਲਖਨਊ 'ਚ ਚਾਹੀਦੀ ਹੋਵੇ ਪ੍ਰੋਪਰਟੀ, ਗੁੜਗਾਉਂ 'ਚ ਚਾਹੀਦੀ ਹੋਵੇ ਪ੍ਰੋਪਰਟੀ, ਪੂਨੇ 'ਚ, ਬੰਬੇ 'ਚ, ਹਰ ਜਗ੍ਹਾ ਵੀਰ ਜੀ ਆਪਣਾ ਹੈਗਾ। ਮੇਨ ਆਪਣਾ ਨੋਇਡਾ ਬੈਠੀ ਦਾ, ਨੋਇਡਾ ਆਪਣਾ ਹੈੱਡ ਆਫਿਸ।
ਜੀ।
ਹਾਂਜੀ।
ਅਗਰ ਕਿਸੇ ਪਰਸਨ ਨੇ, ਅਗਰ ਕਿਸੇ ਟਰਬਨ ਬॉयਜ਼ ਨੇ, ਸਿੱਖ ਮੋ- ਸਿੱਖ ਪਰਸਨ ਹੈ, ਅਗਰ ਸਿੱਖ ਮਾਡਲ ਬਣਨਾ ਚਾਹੁੰਦਾ ਤੇ ਉਹ ਕਿਸ ਤਰ੍ਹਾਂ, ਉਹ ਕਿਹੜੇ ਵੇ ਤੇ ਰਾਹੀਂ ਬਣ ਸਕਦਾ, ਉਹ ਕਿੱਥੇ ਕੰਟੈਕਟ ਕਰ ਸਕਦਾ ਹੈ?
ਉਹ ਪੰਜਾਬੀ ਫੈਸ਼ਨ ਟੀਵੀ ਤੇ ਟਰਾਈ ਕਰ ਸਕਦਾ ਹੈ। ਪੰਜਾਬੀ ਫੈਸ਼ਨ ਟੀਵੀ ਇੱਕ ਵਧੀਆ ਪਲੇਟਫਾਰਮ ਹੈ ਜਿੱਥੇ ਤੁਹਾਨੂੰ ਵਿਦਆਊਟ ਕੰਪਰੋਮਾਈਜ਼ ਸਹੀ ਗਾਈਡੈਂਸ ਦੇ ਨਾਲ, ਸਹੀ ਤਰੀਕੇ ਦੇ ਨਾਲ ਤੁਹਾਨੂੰ ਅੱਗੇ ਲੈ ਕੇ ਜਾਇਆ ਜਾਂਦਾ ਹੈ। ਉੱਥੇ ਤੁਸੀਂ ਟਰਾਈ ਕਰ ਸਕਦੇ ਹੋ। ਮੈਂ ਉਹਨਾਂ ਨੂੰ ਆਲਰੇਡੀ ਜਾਣਦਾ ਵਾਂ, ਸੋ ਮੇਰੇ ਹਿਸਾਬ ਨਾਲ ਇੱਕ ਵਧੀਆ ਇਨਸਾਨ ਨੇ, ਵਧੀਆ ਬੰਦੇ ਨੇ, ਜੋ ਇੱਕ ਸਹੀ ਗਾਈਡੈਂਸ ਦੇ ਨਾਲ ਤੁਹਾਨੂੰ ਇੱਕ ਸਹੀ ਤਰੀਕੇ ਨਾਲ ਇੱਕ ਅੱਗੇ ਵਧਣ ਦਾ ਉਤਸ਼ਾਹ ਦਿੰਦੇ ਨੇ।
ਅ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭੱਲਾ ਭਾਜੀ, ਤੁਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਹੈਗੇ ਆ ਤੁਸੀਂ ਉਹ ਪਲ ਸ਼ੇਅਰ ਕੀਤੇ ਸਾਡੇ ਦਰਸ਼ਕਾਂ ਦੇ ਨਾਲ। ਇਹ ਸੀਗੇ ਉਹ ਜਸਲੀਨ ਭੱਲਾ ਜੀ, ਜਿਹੜਾ ਨੇ ਆਪਣਾ ਜਿਹੜਾ ਕੈਰੀਅਰ ਹੈ, ਆਪਣੀ ਜ਼ਿੰਦਗੀ ਦੀ ਸ਼ੁਰੂਆਤ ਇੱਕ ਸਟੱਡੀ ਤੋਂ ਬਾਅਦ ਵਿੱਚ ਸਿੱਖ ਮਾਡਲਿੰਗ ਦੇ ਵਜੋਂ ਸ਼ੁਰੂ ਕੀਤੀ। ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਹੁਣ ਇਸ ਟਾਈਮ ਆਪਣਾ ਬਿਜ਼ਨਸ ਕਰ ਰਹੇ ਨੇ। ਲੇਕਿਨ ਅੱਜ ਵੀ ਕਿਤੇ ਨਾ ਕਿਤੇ ਅਗਰ ਕਿਤੇ ਪਾਸੇ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਨੇ ਤੇ ਉੱਥੇ ਜ਼ਰੂਰ ਇਹ ਭਾਗ ਲੈਂਦੇ ਨੇ। ਅਗਰ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦੇ ਹੋ, ਆਪਣੇ ਕੰਮ ਦੇ ਉੱਤੇ ਫੋਕਸ ਰੱਖੋ। ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਨਾਮੁਮਕਿਨ ਨਹੀਂ ਹੈ, ਹਰ ਕੰਮ ਨੂੰ ਤੁਸੀਂ ਕਰ ਸਕਦੇ ਹੋ। ਫਰਕ ਸਿਰਫ ਇੰਨਾ, ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ। ਤੁਸੀਂ ਮਿਹਨਤ ਕਰੋ ਤੇ ਜ਼ਿੰਦਗੀ ਵਿੱਚ ਜ਼ਰੂਰ ਇੱਕ ਨਾ ਇੱਕ ਦਿਨ ਵਧੋਗੇ। ਇਸ ਦੇ ਨਾਲ ਹੀ ਕੈਮਰਾ ਪਰਸਨ ਵਿੱਕੀ ਅੰਜੁਮ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।